ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਤੇ ਕੱਲ੍ਹ ਆਪਾਂ ਹਨੇਰਾ ਹੋ ਗਿਆ, ਮੀਂਹ ਪੈਣ ਲੱਗ ਗਿਆ ਇੱਥੇ। ਆਨੰਦਪੁਰ ਸਾਹਿਬ ਨੂੰ ਜਾਣਾ ਸੀ, ਫਿਰ ਆਪਾਂ ਰਾਤ ਗਏ ਨਹੀਂ ਹੈਗੇ ਆਨੰਦਪੁਰ ਸਾਹਿਬ ਨੂੰ, ਰੁਕ ਗਏ ਸੀ। ਤੇ ਹੁਣ ਆਪਾਂ ਤਿਆਰ ਹੋਏ ਆ ਜਾਣ ਲਈ। ਗੱਡੀ ਦੀ ਸੈਲਫ ਮਾਰ ਲਈ, ਸਟਾਰਟ ਕਰ ਲਈ ਆਪਾਂ, ਤੇ ਆਪਾਂ ਕਾਰ 'ਤੇ ਹੀ ਜਾਵਾਂਗੇ ਕਿਉਂਕਿ ਮੁੰਡੇ ਬੰਦੇ ਆਪਣੇ ਨਾਲ ਜੁੜੇ ਨਹੀਂ ਹੈਗੇ, ਜਾਣ ਵਾਲਾ ਕੋਈ ਮਿਲਿਆ ਨਹੀਂ ਹੈਗਾ। ਜੇ ਤਾਂ ਹੋ ਜਾਂਦੇ 5-10 ਜਾਣੇ, ਫਿਰ ਆਪਾਂ ਟਰਾਲੀ ਲੈ ਕੇ ਚੱਲਦੇ ਟਰੈਕਟਰ ਨਾਲ। ਤੇ ਮੁੰਡਾ ਕੋਈ ਜਾਣ ਲਈ ਤਿਆਰ ਨਹੀਂ ਹੋਇਆ, ਤੇ ਫਿਰ ਹੁਣ ਅਸੀਂ ਦੋਵੇਂ ਚੱਲੇ ਆਂਗੇ ਭਰਾ। ਉਹ ਬਾਹਲਾ ਕਰੀ ਜਾਂਦਾ ਸੀ, ਜਗਤਾਰ ਕਹਿੰਦਾ ਮੈਂ ਜਾਣਾ ਜਾਣਾ ਜਾਣਾ, ਮੈਂ ਕਿਹਾ ਚੱਲਦੇ ਹਾਂ ਫਿਰ। ਤੇ ਹੁਣ ਆਪਾਂ ਕਾਰ ਲੈ ਕੇ ਚੱਲੇ ਹਾਂ। ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਕੁਛ। ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਲਓ ਵੀ ਗੱਡੀ ਦੀ ਮਾਰਤੀ ਸੈਲਫ ਆਪਾਂ, ਬਸ ਕੱਪੜਾ ਲੀੜਾ ਪਾ ਕੇ ਤੁਰਦੇ ਹਾਂ। ਉਹ ਕਰ ਲਈ ਦਾਲ ਆਹ ਪਾ ਲਈ ਵਿੱਚ, ਸਾਬਣ ਤੇਲ ਵਗੈਰਾ ਪਾ ਲਈ ਵਿੱਚ, ਆ ਚੱਪਲਾਂ ਵੀ ਧਰ ਲਾ ਵਿੱਚ। ਲਓ ਜੀ ਤੁਰ ਪਏ ਆਪਾਂ, ਨਿਕਲਦੇ ਹਾਂ ਘਰੋਂ ਹੁਣ। ਬਸ ਗੱਡੀ ਕੱਢਣ ਲੱਗੇ ਹਾਂ ਹੁਣ।
ਲਓ ਜੀ, ਆਪਣੇ ਘਰ ਤੋਂ ਪਾਤੇ ਚੱਲੇ ਸ੍ਰੀ ਆਨੰਦਪੁਰ ਸਾਹਿਬ ਨੂੰ ਹੋਲੇ ਮਹੱਲੇ ਤੇ। ਚੱਲ ਕੇ ਆਪਾਂ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ, ਜਿੱਥੇ ਕਿਤੇ ਰਾਹ 'ਚ ਰੁਕੇ ਗੁਰੂ ਘਰਾਂ ਦੇ ਕਰਾਵਾਂਗੇ ਦਰਸ਼ਨ ਤੁਹਾਨੂੰ। ਤੇ ਮੈਂ ਤੇ ਮੇਰਾ ਭਾਈ ਦੋਨੇ ਹੀ ਆਗੇ। ਤੇ
ਹਾਂਜੀ ਤੁਰ ਪਏ ਹਾਂ ਬਸ ਆਪਾਂ ਘਰੋਂ ਨਿਕਲ ਪਏ ਹਾਂ ਹੁਣ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਰਸਤੇ ਦਾ ਸਾਰਾ ਪ੍ਰੋਗਰਾਮ ਦਿਖਾਵਾਂਗੇ, ਜਿੱਥੇ ਵੀ ਆਪਾਂ ਰੁਕਦੇ ਹਾਂ ਖੜ੍ਹਦੇ ਹਾਂ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਜਾਣਾ ਤਾਂ ਆਪਾਂ ਪਹਿਲਾਂ ਟਰੈਕਟਰ 'ਤੇ ਸੀਗਾ, ਤੇ ਪਿੰਡ ਦੇ ਨਾਲ ਜਿਹੜੇ ਮੁੰਡੇ ਸੀ ਕੋਈ ਤਿਆਰ ਨਹੀਂ ਹੋਇਆ ਹੈਗਾ, ਕੋਈ ਇੱਕ ਦਿਨ ਲੇਟ ਕਹਿੰਦਾ ਸੀ, ਕੋਈ 2 ਦਿਨ ਪਹਿਲਾਂ ਕਹਿੰਦਾ ਸੀ, ਤਾਂ ਗੱਲ ਜੀ ਬਣੀ ਨਹੀਂ ਹੈਗੀ। ਤੇ ਹੁਣ ਆਪਾਂ ਆਪਣੀ ਗੱਡੀ ਕਾਰ ਲੈ ਕੇ ਨਿਕਲ ਪਏ ਘਰੋਂ। ਤੇ ਹੁਣ ਆਪਾਂ ਮੈਂ ਤੇ ਮੇਰਾ ਭਰਾ ਹੀ ਚੱਲੇ ਹਾਂ ਦੋਵੇਂ ਜਾਣੇ, ਤੇ ਦਿਖਾਵਾਂਗੇ ਤੁਹਾਨੂੰ ਵੀ ਨਾਲ ਨਾਲ, ਬਣੇ ਰਹੋ ਵੀਡੀਓ ਦੇ ਨਾਲ। ਲਓ ਵੀ ਮਲੇਰਕੋਟਲਾ ਲੰਘ ਆਏ ਹਾਂ ਆਪਾਂ, ਪਹੀੜ ਕੋਲੇ ਆ ਗਏ ਹਾਂ ਨਹਿਰ ਦੇ ਉੱਤੇ। ਇੱਥੋਂ ਆਪਾਂ ਰਾੜਾ ਸਾਹਿਬ ਹੋ ਕੇ ਦੋਰਾਹਾ ਹੋ ਕੇ ਨਿਕਲਾਂਗੇ ਚਮਕੌਰ ਸਾਹਿਬ ਨੂੰ।
ਨਹਿਰੇ ਨਹਿਰ ਚੱਲਾਂਗੇ। ਮੌਸਮ ਵੀ ਖਰਾਬ ਹੀ ਆ, ਬੱਦਲਵਾਈ ਹੋਈ ਹੋਈ ਆ ਸਾਰੀ। ਨਹਿਰੇ ਨਹਿਰ ਚੱਲਾਂਗੇ ਆਪਾਂ।
ਹੋਰ ਕੀ ਹੈ?
ਹੋਲੇ ਮਹੱਲੇ ਕਰਕੇ ਲੰਗਰ ਲੱਗੇ ਹੋਏ ਨੇ।
ਪਕੌੜਾ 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 ਆ ਤੇ ਮੁੜਨ ਲੱਗ ਗਈ ਅੰਕਲ ਟਰੈਕਟਰਾਂ ਵਾਲੀਆਂ।
ਲੋ ਵੀ ਲੰਗਰ ਲੱਗੇ ਹੋਏ ਨੇ, ਟਰਾਲੀਆਂ ਵੀ ਆ ਰਹੀਆਂ ਨੇ।
ਲਓ ਜੀ, ਪਹਿਲਾ ਲੰਗਰ ਆ ਗਿਆ। ਲੰਗਰ ਦੀ ਬਣਾ ਕੇ ਪਾਵਾਂਗੇ, ਫੇਰ ਦਾ ਬਣਾਉਣ ਦਾ ਕੀ ਫਾਇਦਾ, ਉਦੋਂ ਤੁਸੀਂ ਲੰਗਰ ਚੱਕ ਦੋ।
ਲਓ ਜੀ ਲੰਗਰ ਲੱਗੇ ਹੋਏ ਨੇ,
ਮਿੱਤਰੋ, ਪਹਿਲਾ ਲੰਗਰ ਆਪਾਂ ਤਾਂ ਰੱਜੇ ਹੋਏ ਸੀਗੇ।
ਲੰਗਰ ਆ ਗਿਆ ਇੱਥੇ ਨਹਿਰ ਤੇ ਲੱਗਿਆ ਹੋਇਆ। ਇੱਥੇ ਨਹਿਰ ਦੇ ਉੱਤੇ ਧੁਰ ਤੱਕ ਆਪਣੇ ਲੰਗਰ ਚੱਲਦੇ ਆ। ਇਹ ਜਦੋਂ ਨੈਣਾ ਦੇਵੀ ਦੇ ਚਾਲੇ ਹੁੰਦੇ ਆ ਉਦੋਂ ਵੀ ਲੱਗਦੇ ਆ, ਅਤੇ ਹੋਲੇ ਮਹੱਲੇ ਦੇ ਟਾਈਮ ਵੀ ਸੰਗਤਾਂ ਲੰਗਰ ਲਾਉਂਦੀਆਂ ਨੇ। ਸਾਰੇ ਨਹਿਰੇ ਨਹਿਰ 10-10 15-15 ਕਿਲੋਮੀਟਰ 'ਤੇ ਲੰਗਰ ਲੱਗਿਆ ਹੁੰਦਾ ਇੱਕ।
ਆਉਂਦੇ
ਅਤੇ ਬਾਕੀ ਹੁਣ ਸੰਗਤ ਮੁੜਨ ਵੀ ਲੱਗ ਗਈ ਆ, ਮੁੜੀ ਆਉਂਦੀ ਆ,
ਲਓ ਵੀ, ਸੰਗਤ ਵਾਪਸ ਆ ਰਹੀ ਆਪਣੀ ਦੇਣਗੇ।
ਵਿੱਚ ਮੁੜੀ ਆਉਂਦੀ ਆ ਸੰਗਤ। ਟਰੈਕਟਰ ਟਰਾਲੀਆਂ ਵਾਲੇ ਵਿੱਚ ਜਾ ਰਹੇ ਨੇ ਹਾਲੇ। ਲਓ ਜੀ ਲੰਗਰ ਲੱਗਿਆ ਹੋਇਆ, ਜਗਤਾਰ ਹੋ ਗਿਆ ਚਾਹ ਲੈਣ,
ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਛਕ ਕੇ ਜੀ।
ਚਾਹ ਪਕੌੜਿਆਂ ਦਾ ਲੰਗਰ ਆ।
ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਛਕ ਕੇ ਜੀ।
ਜਗਤਾਰ ਚਾਹ ਤੇ ਪਕੌੜੇ ਲੈਣ ਗਿਆ ਹੈਗਾ,
ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਜੀ।
ਆ ਗਿਆ ਵੀ ਆ ਗਿਆ, ਲੈ ਆਇਆ।
ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਛਕ ਕੇ ਵੀਰ ਜੀ, ਲਾ ਲਓ ਮੋਟਰਸਾਈਕਲ ਸਾਈਡ ਤੇ, ਛਕ ਲਓ ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਜੀ।
ਲੈ ਵੀ ਮਿੱਤਰਾ, ਸਾਗ ਪਕੌੜੇ, ਪਕੌੜਾ ਪਕੌੜਾ ਵੀ ਪਈ ਆ।
ਲਓ ਵੀ ਦੋਰਾਹੇ ਪਹੁੰਚ ਗਏ ਆਪਾਂ। ਆਹ ਨਹਿਰ ਇੱਥੋਂ ਪੱਕੀ ਹੋ ਗਈ ਏ, ਆਹ ਸਾਰੀ ਦੀ ਸਾਰੀ ਨਹਿਰ ਪੱਕੀ ਕਰਤੀ ਇੱਥੇ 3-4 ਕਿਲੋਮੀਟਰ ਇੱਥੇ ਤੱਕ ਆਪਾਂ ਦੋਰਾਹੇ ਪਹੁੰਚ ਗਏ ਹਾਂ।
ਆਹ ਓਵਰ ਬ੍ਰਿਜ ਆ ਗਿਆ, ਓਵਰਫਲਾਈ। ਇੱਧਰ ਅੰਬਾਲਾ, ਇੱਧਰ ਲੁਧਿਆਣਾ, ਦਿੱਲੀ ਪਟਿਆਲੇ ਵਾਲਾ ਇੱਧਰ ਨੂੰ ਲੰਘ ਜਾਂਦਾ ਹੈਗਾ। ਇੱਧਰ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਸਿੱਧਾ ਚਮਕੌਰ ਸਾਹਿਬ, ਰੋਪੜ। ਲਓ ਵੀ, ਟਰਾਲੀਆਂ ਵੀ ਸਾਰੀਆਂ ਆ ਰਹੀਆਂ ਨੇ।
ਧਮਕ ਵੀ ਪਾਈ ਜਾਂਦੇ ਨੇ।
ਸੰਗਤ ਸਾਰੀ ਆਈ ਜਾਂਦੀ ਆ।
ਇੱਥੇ ਰੋਡ ਬਾਹਲਾ ਖਰਾਬ ਹੈ ਨਾ।
ਲਓ, ਤੁਹਾਨੂੰ ਨਵਾਂ ਕੰਮ ਦਿਖਾਉਣੇ ਆ।
ਸ੍ਰੀ ਚਮਕੌਰ ਸਾਹਿਬ ਦੇ ਕੋਲੇ ਉਹ ਦੇਖੋ ਜੀ, ਲੈਂਦੇ ਨੇ ਨਜ਼ਾਰੇ।
ਨਹਿਰ ਦੇ ਵਿੱਚ ਰਾਫਟਿੰਗ ਚੱਲ ਰਹੀ ਆ।
ਇਹ ਸ੍ਰੀ ਚਮਕੌਰ ਸਾਹਿਬ ਦੇ ਕੋਲੇ ਪੈ ਜਾਂਦੇ ਆ। ਇਹ ਕਿੱਥੇ ਕੁ ਤੱਕ ਹੋਊ ਤੇਰੇ ਹਿਸਾਬ ਨਾਲ, ਕਿੰਨੇ ਕਿਲੋਮੀਟਰ ਤੱਕ ਚੱਲ ਕਰਾਉਂਦੇ ਹੋਣਗੇ? ਉਹ ਹੋਈ ਉੱਥੇ ਸਟੇਜ ਦਾ।
ਲਓ ਵੀ, ਆਹ ਉਰੋਂ ਰਾਫਟਿੰਗ ਕਰਾ ਰਹੇ ਨੇ। ਇਹ ਰੋਪੜ ਵਾਲੀ ਨਹਿਰ ਆ। ਚਮਕੌਰ ਸਾਹਿਬ ਪਹੁੰਚੇ ਹੋਏ ਆ ਆਪਾਂ। ਆ ਸਾਰੀ ਦਾਸਤਾਨ ਹੈ ਸ਼ਹਾਦਤ। ਸੰਗਤਾਂ ਸਾਰੀਆਂ ਨੇ ਵਾਪਸੀ ਦੇ ਚਾਲੇ ਪਾਏ ਹੋਏ ਨੇ। ਕੁਛ ਜਾ ਰਹੇ ਨੇ, ਕੁਛ ਆ ਰਹੇ ਨੇ। ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਇੱਧਰ ਆ ਜੀ। ਲਾਹੌਰੀਏ। ਲਓ ਵੀ, ਮੋਟਰਸਾਈਕਲਾਂ ਤੇ ਵੀ ਚੜ੍ਹੀਆਂ ਹੋਈਆਂ ਨੇ ਸੰਗਤਾਂ।
ਬਾਕੀ ਇੱਧਰ ਦੇਖ ਸਕਦੇ ਹੋ ਪੂਰੀ ਤਰ੍ਹਾਂ ਰਾਫਟਿੰਗ ਹੋ ਰਹੀ ਆ ਨਹਿਰ ਦੇ ਵਿੱਚ। ਇਹ ਸਿੱਧੀ ਨਹਿਰ ਇੱਧਰ ਦੋਰਾਹੇ ਨੂੰ ਲੰਘ ਜਾਂਦੀ ਆ। ਚਮਕੌਰ ਸਾਹਿਬ ਹੋਲੇ ਮਹੱਲੇ ਕਰਕੇ ਇੱਥੇ ਲਾਇਆ ਇਹਨਾਂ ਨੇ, ਸ਼ੁਰੂ ਕੀਤਾ ਕੰਮ ਰਾਫਟਿੰਗ ਦਾ। ਲਓ ਜੀ, ਇੱਥੋਂ ਰਾਫਟਿੰਗ ਚੱਲਦੀ ਆ। ਦੇਖਦੇ ਹਾਂ ਅੱਜ ਕਰਕੇ, ਆਪਾਂ ਵੀ ਪਹਿਲੀ ਵਾਰ ਕਰਨ ਲੱਗੇ ਆ। ਰੇਟ ਲਿਸਟ ਦਿਖਾਉਣੇ ਆ ਤੁਹਾਨੂੰ ਇਹਨਾਂ ਦੀ ਕੀ ਚੱਲਦੀ ਆ ਇੱਥੇ। ਆਇਆ ਦੇਖੀਏ।
ਚੱਲ ਵੀ ਮਿੱਤਰਾ।
ਲਓ ਵੀ, ਇਹ ਰੇਟ ਲਿਸਟ ਆ ਇੱਥੋਂ ਦੀ।
ਲਓ ਜੀ, ਆਪਾਂ ਵੀ ਚੱਲਦੇ ਹਾਂ।
ਲਓ ਜੀ, ਲਾਈਨ ਲੱਗੇ ਆ।
ਕਿੰਨੇ ਮੈਂਬਰ?
ਦੋ ਆ ਵੀਰੇ। ਹਾਂ, ਠੀਕ ਹੈ ਜੀ।
ਜੈਕਟਾਂ ਪਾ ਲਓ ਪਈਆਂ।
ਲੈ ਯਾਰ
ਜੈਕਟਾਂ ਪਾਉਣ ਲੱਗੇ ਆ ਜੀ ਤੇ ਚੱਲਦੇ ਆ। ਇਹਦੇ ਵਿੱਚ ਰਾਫਟਿੰਗ ਕਰਾਂਗੇ ਅੱਜ ਆਪਾਂ ਵੀ। ਤੇ ਹੋਲੇ ਮਹੱਲੇ ਦੇ ਉੱਤੇ ਇਹਨਾਂ ਨੇ ਰੇਟ ਘਟਾਏ ਹੋਏ ਨੇ ਪਰ ਪਰਸਨ ਦਾ। ਇਹਦੇ ਵਿੱਚ 100 ਰੁਪਇਆ ਇੱਕ ਜਾਣੇ ਦਾ। ਤੇ ਇੱਥੋਂ ਲੈ ਕੇ ਉਹ ਤੁਹਾਨੂੰ ਸ਼ਾਇਦ ਪੁਲ ਦਿਸਦਾ ਹੋਵੇ, ਉਹ ਪੁਲ ਦੇ ਕੋਲੋਂ ਵਾਪਸ ਆਉਣਾ ਗਾ।
ਪਾਣੀ ਆਪਾਂ ਨੇ ਤਾਂ ਜਾਤੀ ਬਣ ਗਏ ਆ ਆਪਾਂ।
ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਆ ਤੁਹਾਨੂੰ। ਪਹਿਲੀ ਵਾਰੀ ਕਰਨ ਲੱਗੇ ਆਪਾਂ ਵੀ ਰਾਫਟਿੰਗ ਇਹਦੇ 'ਚ। ਆਹ ਦੇਖ ਸਕਦੇ ਹੋ,
ਆਹ ਚੀਜ਼ ਦੇਖੋ ਜੀ, ਆਉਂਦੀ ਆ ਨਾ ਗਾਂਹ, ਘੁੰਮਦੀ ਬੜੀ ਤੇਜ਼ ਆ। ਇਹ ਤੇ ਡਰ ਲੱਗਦਾ, ਬਹੁਤ ਤੇਜ਼ ਨਿਕਲਦੀ ਆ।
ਇਹਦਾ ਪਰ ਪਰਸਨ ਦਾ 800 ਰੁਪਇਆ ਕਿਰਾਇਆ ਕਹਿੰਦੇ, ਪੁੱਛਿਆ ਸੀ ਆਪਾਂ ਨੇ। ਲਓ ਜੀ, ਤੁਰ ਪਏ ਆ, ਬਹਿ ਗਿਆ ਵਿੱਚ ਇਹਦੇ।
ਥੋੜੇ ਪਿੱਛੇ ਪਿੱਛੇ ਹੋ ਜਾਓ, ਥੋੜੇ ਪਿੱਛੇ ਪਿੱਛੇ, ਪਾਣੀ ਅੰਦਰ ਆਏਗਾ। ਆਉਂਦਾ ਨਹੀਂ ਯਾਰ। ਪਿੱਛੇ ਹੋ ਜਾਓ ਥੋੜੇ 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 ਪਿੱਛੇ ਹੋ ਜਾਓ, ਥੋੜੇ ਪਿੱਛੇ ਪਿੱਛੇ ਹੋ ਜਾਓ।
ਹਾਂ, ਲਓ ਜੀ, ਚੱਲੇ ਆ। ਆਹ ਮੁੰਡਾ ਚਲਾਉਂਦਾ ਇਹਨੂੰ।
ਜਗਤਾਰਾ ਫੜ ਕੇ ਘੁਮਾਈ ਕੈਮਰਾ ਸਾਰੇ ਇੱਧਰ ਪਿੱਛੇ ਮੈਂ ਆ ਜਾ, ਆਪਦੇ ਵਾਲਾ ਮੈਨੂੰ ਫੜਾ ਦੇ।
ਲਓ ਜੀ, ਕਰੋ ਚੈੱਕ, ਇਹ ਆਪਣੇ ਬੰਦੇ ਬੈਠਾ ਤੇ ਸੰਗਤ ਬੈਠੀ ਆ ਸਾਰੀ। ਤੇ ਲਓ ਜੀ, ਨਜ਼ਾਰੇ ਲੈ ਰਹੀ ਆ ਸੰਗਤ ਆਪਣੀ। Bye bye. ਤੇ ਆ ਦੋ ਹੋਰ ਆ ਰਹੀਆਂ ਨੇ। ਲਓ ਜੀ, ਇਹਦੀ ਚੈੱਕ ਕਰੋ ਸਪੀਡ। ਤੇ ਕਾਰ ਆ ਰਹੀ ਆ ਆਪਣੀ ਰਾਣੀ ਮੰਦਰਾ।
ਲਿਆ ਜੀ ਸਰ।
ਲਓ ਜੀ,
ਬਸ ਲੈ ਫੜ। ਲਓ ਜੀ, ਇਸ ਟਾਈਮ ਆਪਾਂ ਪੂਰੀ ਰਾਫਟਿੰਗ ਕਰ ਰਹੇ ਹਾਂਗੇ। ਇਹ ਸਾਰੇ ਆਪਣੇ ਨਾਲ ਦੇ ਨੇ, ਜਿੰਨੇ ਵੀ ਆਪਣੇ ਨਾਲ ਇਨਕਲੂਡ ਹੋਏ ਨੇ ਇਹਦੇ ਵਿੱਚ, ਬੋਟ ਦੇ ਵਿੱਚ। ਤੇ ਰਾਫਟਿੰਗ ਕਰਨ ਲੱਗੇ ਹੋਏ ਆ। ਮੇਰਾ ਫਸਟ ਟਾਈਮ ਆ, ਪਹਿਲੀ ਵਾਰ ਕਰਨ ਲੱਗਿਆ। ਤੇ ਦੂਜੀ ਬੋਟ ਲੰਘੀ ਸੀ, ਇੱਥੋਂ ਭਿੱਜ ਗਏ ਆ, ਉਹ ਪਾਣੀ ਪਾ ਗਈ ਸਾਡੇ ਤੇ। ਤੇ ਇਹ ਬਾਈ ਚਲਾ ਰਿਹਾ ਹੈਗਾ, ਇਹ ਮੁੰਡਾ ਇੱਥੋਂ ਡਰਾਈਵ ਕਰ ਰਿਹਾ ਇਹਦੀ। ਤੇ ਬਸ ਇਸ ਪੁਲ ਕੋਲੋਂ ਵਾਪਸ ਜਾਂਦੇ ਨੇ ਮੁੜ ਕੇ। ਕਾਫੀ ਦੂਰ ਆ ਗਏ ਆਪਾਂ। ਤੇ ਲਓ ਜੀ, ਪਾਣੀ ਉਧਰੋਂ ਇੱਧਰ ਨੂੰ ਆ ਰਿਹਾ ਤੇ ਬੋਟ ਪਾਣੀ ਦੇ ਉਲਟ ਸਾਈਡ ਨੂੰ ਚੱਲ ਰਹੀ ਆ। ਇਹ ਸਾਰੇ ਆਪਣੇ ਨਾਲ ਨੇ।
ਕਦੇ ਕਦਾਈ ਛੱਲ ਜੀ ਆਉਂਦੀ ਆ।
ਲਓ ਜੀ, ਆ ਗਏ ਆ, ਹੋ ਗਿਆ ਸਾਡਾ ਰਾਊਂਡ ਪੂਰਾ। ਬਸ ਉਤਰਨ ਲੱਗਿਆ ਹੁਣ। ਚਲੋ ਬਈ,
ਚਲੋ ਵੀ ਹੁਣ ਨਹੀਂ ਭੇਜਦੇ ਆਪਾਂ।
ਕਾਫੀ ਦੂਰੋਂ ਆਏ ਆ, ਕਿਲੋਮੀਟਰ ਵਾਂਗੂ ਬਣ ਜਾਂਦੀ ਆ ਗੱਲ ਇਹਦੀ, ਸਫ਼ਰ ਇਹਦਾ ਕਿਲੋਮੀਟਰ ਵਾਂਗੂ ਬਣ ਜਾਂਦਾ। ਤੇ ਪਹਿਲੀ ਵਾਰ ਐਕਸਪੀਰੀਅੰਸ ਕੀਤਾ ਜੀ। ਹੁਣ ਆਹ ਚੱਲੀ ਆ ਬੋਟ, ਲਓ ਜੀ, ਕਰ ਲਿਆ ਰਾਫਟਿੰਗ ਕਰ ਆਏ ਆ ਆਪਾਂ ਨੀਚੇ ਉਧਰ ਨਹਿਰ 'ਚ, ਤੇ ਗੱਡੀ ਆਪਾਂ ਇੱਧਰ ਖੜਾਤੀ ਸੀ। ਅਸੀਂ ਤੁਰਦੇ ਆ ਹੁਣ, ਸੰਗਤ ਵਾਪਸ ਵੀ ਆਈ ਜਾਂਦੀ ਆ, ਜਾਈ ਵੀ ਜਾਂਦੀ ਆ। ਟਾਈਮ ਤਕਰੀਬਨ 6 ਵੱਜ ਗਿਆ ਸ਼ਾਮ ਦੇ, ਤੇ ਚੱਲਦੇ ਆ ਹੁਣ ਆਪਾਂ ਅੱਗੇ ਆਨੰਦਪੁਰ ਸਾਹਿਬ ਨੂੰ। ਦੇਖਦੇ ਆ ਕਿੱਥੇ ਅੱਜ ਸਟੇ ਹੁੰਦੀ ਆ ਆਪਣੀ, ਕਿੱਥੇ ਆਪਾਂ ਨੂੰ ਕਮਰਾ ਵਗੈਰਾ ਮਿਲਦਾ। ਇਕੱਠ ਬਹੁਤ ਜ਼ਿਆਦੇ ਆ, ਦੇਖਦੇ ਆ ਅੱਗੇ ਚੱਲ ਕੇ ਰੁਕਾਂਗੇ ਜੀ, ਹੁਣ ਦਿਖਾਵਾਂਗੇ ਤੁਹਾਨੂੰ, ਨਾਲ ਨਾਲ ਬਣੇ ਰਹੋ ਵੀਡੀਓ ਦੇ ਨਾਲ। ਲਓ ਵੀ ਲੰਗਰ ਲੱਗਿਆ ਹੋਇਆ, ਇੱਥੇ ਰੁਕੇ ਆ। ਚਾਹ ਪਾਣੀ ਦੀ ਭੁੱਖ ਲੱਗੀ ਸੀ, ਮੈਂ ਕਿਹਾ ਪੀ ਲਈਏ, ਪਹਿਲਾਂ ਪਾਣੀ ਦੀ ਘੁੱਟ ਪੀਏ ਆਪਾਂ। ਲਓ ਜੀ, ਸੰਗਤਾਂ ਵੱਲੋਂ ਪਾਣੀ ਦਾ ਤੇ ਚਾਹ ਦਾ ਲੰਗਰ ਲਾਇਆ ਗਿਆ। ਆਹ ਰਸ ਨੇ, ਇੱਧਰ ਚਾਹ ਗਈ। ਉਹ ਵੀ ਇਕੱਠ ਦੇਖੋ ਸੰਗਤ ਦਾ। ਜੁਝਾਰ ਵਾਲਿਆਂ ਦੀ ਬੱਸ ਆ, ਇਹ ਵੀ ਗਈ ਸੀ। ਸਤਿ ਸ੍ਰੀ ਅਕਾਲ। ਇਹ ਸਾਰੀ ਸੰਗਤ ਇਸ ਟਾਈਮ ਵਾਪਸ ਚਾਲੇ ਪਾਏ ਹੋਏ ਨੇ ਘਰਾਂ ਨੂੰ। ਇਕੱਠ ਬਹੁਤ ਜ਼ਿਆਦਾ ਆ। ਬਾਕੀ ਅੱਗੇ ਆਨੰਦਪੁਰ ਸਾਹਿਬ ਜਾ ਕੇ ਪਤਾ ਲੱਗੂ ਕਿੰਨੀ ਕੁ ਸੰਗਤ ਅੱਜ ਚਲੀ ਗਈ, ਕਿੰਨਾ ਕੁ ਇਕੱਠ ਰਹਿ ਗਿਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਸ਼ਾਇਦ ਅੱਜ ਹਨੇਰਾ ਹੋ ਜੇ, ਸਵੇਰੇ ਦਿਖਾਈਏ ਆਪਾਂ ਤੁਹਾਨੂੰ, ਪਰ ਪਹੁੰਚਣ ਦੀ ਫੁੱਲ ਕੋਸ਼ਿਸ਼ ਕਰਾਂਗੇ ਜੇ ਆਪਾਂ ਨੂੰ ਦਰਬਾਰ ਸਾਹਿਬ ਤੱਕ ਜਾਣ ਦਿੱਤਾ। ਹਾਂਜੀ, ਲਓ ਜੀ, ਪਹੁੰਚ ਗਏ ਆਪਾਂ ਆਨੰਦਪੁਰ ਸਾਹਿਬ। ਦਰਬਾਰ ਸਾਹਿਬ ਇੱਥੋਂ 2 ਕਿਲੋਮੀਟਰ ਹੋਊਗਾ ਸਾਰਾ, ਤੇ ਜਾਮ ਕਾਫੀ ਲੱਗਿਆ ਪਿਆ। ਮੈਨੂੰ ਲੱਗਦਾ ਵੀ ਸ਼ਾਇਦ ਹੀ ਆਪਾਂ ਗਾਂਹ ਜਾ ਸਕੀਏ। ਤੇ ਹੁਣ ਦੇਖਦੇ ਹਾਂ ਫਿਰ ਇੱਥੇ ਕਿਤੇ ਰੂਮ ਲੈਂਦੇ ਹਾਂ ਆਪਾਂ ਤੇ ਦਿਖਾਉਣੇ ਤੁਹਾਨੂੰ ਜਾਮ ਲੱਗਿਆ। ਲਓ ਜੀ, ਜਾਮ ਲੱਗਿਆ ਪਿਆ ਸਾਰਾ ਦੂਰ ਤੱਕ। ਸੰਗਤ ਕਾਫੀ ਆਈ ਜਾਂਦੀ ਆ ਹਾਲੇ ਵੀ, ਦੂਰ ਤੱਕ ਜਾਮ ਲੱਗਿਆ ਹੋਇਆ।
ਚਲੋ ਠੀਕ ਹੈ ਜੀ, ਵੀਡੀਓ ਲੰਬੀ ਹੋ ਜਾਣੀ ਆ, ਆਪਾਂ ਬਾਕੀ ਦਾ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ ਦਿਖਾਵਾਂਗੇ। ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਸੀ। ਆਪਣੀ ਵੀਡੀਓ ਚੰਗੀ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਕੱਲ੍ਹ ਬਾਕੀ ਦਾ ਵਲੌਗ ਆਪਣਾ ਕੱਲ੍ਹ ਦੇ ਵੀਡੀਓ ਦੇ ਵਿੱਚ ਆਊਗਾ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ, ਤੇ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ।